ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਨੂੰ ਪਤਾ ਲੱਗਾ ਸੀਗਾ ਵੀ ਤੁਹਾਡੇ ਡਾਇਲਿਸਿਸ ਹੁੰਦੇ, ਤੁਹਾਡੇ ਕਿਡਨੀਜ਼ ਦੇ, ਗੁਰਦੇ ਦੇ ਡਾਇਲਿਸਿਸ ਚੱਲਦੇ ਆ।
ਨਹੀਂ ਜੀ, ਡਾਇਲਸਿਸ ਅਜੇ ਨਹੀਂ ਹੋ ਰਹੀ, ਮਤਲਬ ਕਿਡਨੀ ਪ੍ਰੋਬਲਮ ਹੈਗੀ ਹੈ ਜੀ ਮੈਨੂੰ।
ਅੱਛਾ, ਦਵਾਈ ਚੱਲ ਰਹੀ। ਅੱਛਾ, ਠੀਕ ਆ। ਕੀ ਅਪਡੇਟ ਹੈ ਇਹਨਾਂ ਦੀ ਪਈ ਕਿਡਨੀ ਦੀ ਇਸ ਵੇਲੇ ਕਿੰਨੇ ਪਰਸੈਂਟੇਜ ਚੱਲਦੀ ਆ?
ਉਹ ਜੀ 3% ਤੋਂ ਉੱਪਰ ਚੱਲਦੀ ਹੈ ਜੀ।
ਦੋਨੇ ਕਿਡਨੀਆਂ ਦੀ ਮੁਸ਼ਕਲ ਆ?
ਕ੍ਰੇਟਿਨ, ਹਾਂਜੀ।
ਹਾਂ, ਇਹ ਤਾਂ ਕਾਫੀ ਲੋ ਆ, ਫਿਰ ਤਾਂ ਡਾਇਲਿਸਿਸ ਲੋੜ ਪੈਣੀ ਤੁਹਾਨੂੰ। ਅੱਛਾ, ਫਿਰ ਤਾਂ ਕਾਫੀ ਜਿਹੜਾ ਬਹੁਤ ਹਾਈ ਲੈਵਲ ਤੇ ਪਹੁੰਚ ਗਏ ਤੁਸੀਂ ਇਸ ਵੇਲੇ ਕਿਡਨੀ ਸਟੇਜ ਦੇ ਤੇ। ਹੁਣ ਤੁਹਾਡਾ ਮੇਰਾ ਖਿਆਲ ਪਿੱਛੇ ਜਿਹੜਾ ਰਿਕਸ਼ਾ ਖੜਾ ਆ, ਉਹ ਵੀ ਖਾਲਸਾ ਨੇ ਲੈ ਕੇ ਦਿੱਤਾ ਤੁਹਾਨੂੰ ਪਈ ਆਪਣੇ ਪਈ ਤੁਸੀਂ ਕਮਾਈ ਕਰ ਸਕਦੇ?
ਹਾਂਜੀ। ਹਾਂ, ਹਾਂਜੀ, ਖਾਲਸਾ ਵਾਲਿਆਂ ਨੇ ਮੈਨੂੰ ਰਿਕਸ਼ਾ ਲੈ ਕੇ ਦਿੱਤਾ ਜੀ, ਕਿਉਂਕਿ ਮੈਨੂੰ ਕੰਮ ਕਾਰ ਦੀ ਬਹੁਤ ਤੰਗੀ ਸੀ, ਇਸ ਕਰਕੇ ਮੈਨੂੰ ਖਾਲਸਾ ਵਾਲਿਆਂ ਨੇ ਰਿਕਸ਼ਾ ਲੈ ਕੇ ਦਿੱਤਾ ਜੀ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਜੀ।
ਹਾਂਜੀ, ਤੇ ਜਦੋਂ ਰਿਕਸ਼ੇ ਆਉਣ ਤੋਂ ਪਹਿਲਾਂ ਜਦੋਂ ਤੁਹਾਡੀ ਕਾਫੀ ਮੁਸ਼ਕਲਾਂ ਸੀਗੀਆਂ ਤੇ ਫਿਰ ਤੁਹਾਨੂੰ ਕਿੱਦਾਂ ਪਈ ਲੱਗਾ ਪਈ ਜਦੋਂ ਤੁਹਾਨੂੰ ਰਿਕਸ਼ਾ ਮਿਲ ਗਿਆ?
ਬਹੁਤ ਵਧੀਆ ਲੱਗਾ ਜੀ, ਬਹੁਤ ਫਾਇਦਾ ਹੋਈ ਹੈ ਜੀ।
ਹੁਣ ਤੁਸੀਂ ਜਿੱਦਾਂ ਕਮਾਈ ਕਰ ਲੈਂਦੇ ਆਪਣੇ ਪਰਿਵਾਰ ਲਈ?
ਹਾਂਜੀ, ਆਪਣਾ ਆਪਣਾ ਗੁਜ਼ਾਰਾ ਵਧੀਆ ਚੱਲਦਾ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਹਾਂਜੀ
ਇਹ ਤਾਂ ਬਹੁਤ ਵਧੀਆ ਕੰਮ ਕੀਤਾ ਹੋਇਆ ਜੀ ਖਾਲਸਾ ਵਾਲਿਆਂ ਨੇ, ਬਹੁਤ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਜੀ।
ਹਾਂਜੀ ਹਾਂਜੀ ਨਹੀਂ, ਤੁਹਾਡੀ ਕਿਰਪਾ ਨਾਲ, ਗੁਰੂ ਕਿਰਪਾ ਨਾਲ ਤੇ ਸੰਗਤ ਜਿਹੜੀ ਸਾਨੂੰ ਦਾਨ ਦਿੰਦੀ ਉਹਦੇ ਨਾਲ ਸਹਿਯੋਗ ਨਾਲ ਸਾਰਾ ਇਕੱਠੇ ਸਪੋਰਟ ਕਰਦੇ ਹਾਂ ਤੇ ਸਾਡੀ ਟੀਮ ਬੜੀ ਲੱਗੀ ਉਹ ਦਿਨ ਦਿਹਾੜੀ, ਅਸੀਂ ਉਹਦੇ ਧੰਨਵਾਦੀ ਹਾਂ।
ਮੈਂ ਤਾਂ ਇਹੀ ਚਾਹੁੰਦਾ ਜੀ, ਜੋ ਵੀ ਕੋਈ ਮਤਲਬ ਹੈ ਤਗੜਾ ਬੰਦਾ, ਉਹ ਆਪਣਾ ਖਾਲਸਾ ਏਡ ਨਾਲ ਮਤਲਬ ਕਿ ਮਦਦ ਕਰੇ ਖਾਲਸਾ ਏਡ ਦੀ, ਇਹ ਲੋਕਾਂ ਦੀ ਗਰੀਬਾਂ ਦੀ ਮਦਦ ਕਰਦੀ ਹੈ ਜੀ।
ਸਾਰਾ ਕੁਝ ਤੁਹਾਡੇ ਨਾਲ ਗੁਰੂ ਕਿਰਪਾ ਨਾਲ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।